ਪਟਿਆਲਾ ਦੀ ਵੱਡੀ ਨਦੀ ਸਭ ਤੋਂ ਮਸ਼ਹੂਰ ਇਸ ਕਰਕੇ ਹੈ ਕਿਉਂਕਿ ਇਹ ਪਟਿਆਲਾ ਨੂੰ ਜਿਹੜਾ ਡੋਬਣ ਦਾ ਕੰਮ ਕਰਦੀ ਹੈ। ਲੋਕਾਂ ਦੇ ਮਨਾਂ ਦੇ ਵਿੱਚ ਡਰ ਹਾਲੇ ਤੱਕ ਇੰਨਾ ਜ਼ਿਆਦਾ ਹੈ ਕਿ ਲੋਕਾਂ ਵੱਲੋਂ ਛੱਤਾਂ ਦੇ ਉੱਤੇ, ਜਿਹੜਾ ਕਹਿ ਲਈਏ ਕੋਠੇ ਦੇ ਉੱਤੇ ਸਮਾਨ ਚੜ੍ਹਾ ਦਿੱਤਾ ਗਿਆ ਹੈ। ਥੱਲੇ ਜਿੰਨਾ ਵੀ ਸਮਾਨ ਪਿਆ ਸੀਗਾ, ਜਿਹੜੇ ਉਰੇ ਦੇ ਨੇੜੇ ਘਰ ਨੇ, ਵੱਡੀ ਨਦੀ ਦੇ ਨਾਲ ਲੱਗਦੇ ਘਰ ਨੇ, ਉਹਨਾਂ ਨੇ ਜਿਹੜਾ ਸਮਾਨ ਕੋਠਿਆਂ ਤੇ ਰੱਖ ਲਿਆ। ਇਹ ਜਿਹੜੇ ਸਾਰੇ ਲੋਕ ਨੇ, ਇਹ ਡਰੇ ਪਏ ਨੇ ਇਸ ਵੇਲੇ ਇਸ ਕਰਕੇ ਕਿਉਂਕਿ ਨਾ ਤਾਂ ਬਾਅਦ ਦੇ ਵਿੱਚ ਮੁਆਵਜ਼ੇ ਦਿੱਤੇ ਜਾਂਦੇ ਨੇ, ਪਰ ਮੁਆਵਜ਼ੇ ਦੀ ਵੱਡੀ ਵੱਡੀ ਗੱਲਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ। ਉਹ ਇਸ ਕਰਕੇ ਕੀਤੀਆਂ ਜਾਂਦੀਆਂ ਨੇ ਕਿਉਂਕਿ ਜਿਹੜੀ ਲੋਕਾਂ ਨੂੰ ਇੱਕ ਲੋਲੀਪੌਪ ਦੇਣ ਦੀ ਆਦਤ ਜਿਹੜੀ ਪੰਜਾਬ ਸਰਕਾਰ ਨੂੰ ਪਈ ਹੋਈ ਹੈ, ਉਹ ਐਜ਼ it is ਜਿਹੜੀ ਚੱਲਦੀ ਆ ਰਹੀ ਹੈ। ਪਰ ਇੱਕ ਤਸਵੀਰ ਇਹਦੇ ਨਾਲ ਅਸੀਂ ਜੋੜ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿਸ ਦੇ ਵਿੱਚ ਇੱਕ ਬਹੁਤ ਵੱਡਾ ਸੀਵਰੇਜ ਦਾ ਜਿਹੜਾ ਪਾਈਪ ਹੈ, ਉਹ ਖੁੱਲ੍ਹਾ ਪਿਆ ਹੈ। ਜੇਕਰ ਵੱਡੀ ਨਦੀ ਅੱਧੀ ਵੀ ਭਰਦੀ ਹੈ, ਤਾਂ ਵੀ ਇਹ ਜਿਹੜਾ ਸਾਰਾ ਏਰੀਆ ਹੈਗਾ, ਇਹ ਹੜ੍ਹ ਨਾਲ ਪ੍ਰਭਾਵਿਤ ਹੋ ਜਾਵੇਗਾ, ਜਿੱਥੇ ਜਦੋਂ ਡਾਇਰੀਆ ਫੈਲਦਾ ਹੈ ਜਾਂ ਕੋਈ ਜਿਹੜੀ ਬਿਮਾਰੀ ਹੈਗੀ, ਉਹ ਵੱਡਾ ਪ੍ਰਭਾਵ ਕਰਦੀ ਹੈ ਪਟਿਆਲਾ ਨਿਵਾਸੀਆਂ ਤੇ, ਤਾਂ ਕੀ ਇਸ ਤੋਂ ਪਹਿਲਾਂ ਪ੍ਰੀਵੈਂਸ਼ਨ ਨਹੀਂ ਕੀਤੀ ਜਾ ਸਕਦੀ? ਜਿਹੜੀ ਬਿਮਾਰੀ ਹੈ, ਉਸ ਨੂੰ ਨਹੀਂ ਰੋਕਿਆ ਜਾ ਸਕਦਾ ਇਹ ਇੱਥੇ ਦੀ ਸਾਫ਼ ਸਫਾਈ ਕਰਕੇ? ਇਹ ਗਰੀਬ ਲੋਕ ਜਿਹੜੇ ਪ੍ਰਵਾਸੀ ਨੇ, ਜਿਹੜੇ ਬਾਹਰੋਂ ਆ ਕੇ ਉਰੇ ਰਹਿ ਰਹੇ ਨੇ, ਉਹਨਾਂ ਵਾਸਤੇ ਕਿੰਨਾ ਵੱਡਾ ਜਿਹੜਾ ਕਹਿ ਲਈਏ ਕਿ ਡਰ ਦਾ ਮਾਹੌਲ ਹੈ ਉਰੇ ਕਿ ਛੋਟੇ ਛੋਟੇ ਮਾਸੂਮ ਬੱਚੇ ਕਦੇ ਵੀ ਬਿਮਾਰ ਹੋ ਸਕਦੇ ਨੇ।
नहीं, सरकार के कोई मुआवजा नहीं दिया था, पुराना जो नुकसान हुआ था।
ਤੇ ਜਿਹੜੇ ਆ ਪਿੱਛੇ ਹਾਲਾਤ ਬਣੇ ਹੋਏ ਨੇ, ਇਹਦੇ ਨਾਲ ਬਿਮਾਰੀਆਂ ਦਾ ਵੀ ਖਤਰਾ ਹੈਗਾ ਤੁਹਾਨੂੰ, ਆ ਜਿਹੜਾ ਪਾਣੀ, ਗੰਦਾ ਪਾਣੀ ਪਿਆ?
हाँ, गंदा पानी ਪਿਆ ਹੈਗਾ, इससे ਮੱਛਰ ਜੋ ਹੁੰਦੇ ਆ, ਤੇ ਬਿਮਾਰੀਆਂ, ਬੱਚੇ ਬਿਮਾਰ ਹੁੰਦੇ ਹੈਗੇ।
सरकार या प्रशासन से कोई
सरकार हमें क्या देगी, जब हमारा यहाँ का वोटर आईडी कार्ड ही नहीं है, तो सरकार हमें क्या देगी?
वोटर आईडी कार्ड नहीं है, पर आपके पास मकान जरूर है यहाँ।
मकान भी नहीं है, किराए पे रहते हैं ना।
ਤੁਸੀਂ ਜੁੜੇ ਹੋ Grievance Stories ਦੇ ਨਾਲ ਤੇ ਮੈਂ ਕੁਸ਼ਾਗਰ ਹੋ ਗਿਆ। ਸ਼ਿਕਾਇਤਾਂ ਦੇ ਨਾਲ ਭਰੀ ਕਹਾਣੀ ਲੈ ਕੇ ਇੱਕ ਹੋਰ ਹਾਜ਼ਰ ਹਾਂ, ਕਿਉਂਕਿ 2023 ਦੇ ਵਿੱਚ ਪਟਿਆਲਾ ਨੂੰ ਜਿਹੜਾ ਹੜ੍ਹਾਂ ਨੇ ਕਹਿ ਲਈਏ ਕਿ ਪ੍ਰਭਾਵਿਤ ਕੀਤਾ ਸੀਗਾ, ਉਸ ਦਾ ਜਿਹੜਾ ਇੱਕ ਮੁੱਖ ਵੱਡਾ ਕਾਰਨ ਸੀਗਾ, ਉਹ ਸੀਗਾ ਵੱਡੀ ਨਦੀ ਤੇ ਛੋਟੀ ਨਦੀ, ਜਿਹੜੀ ਕਿ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਪਟਿਆਲਾ ਦੀ ਵੱਡੀ ਨਦੀ ਸਭ ਤੋਂ ਮਸ਼ਹੂਰ ਇਸ ਕਰਕੇ ਹੈ ਕਿਉਂਕਿ ਇਹ ਪਟਿਆਲਾ ਨੂੰ ਜਿਹੜਾ ਡੋਬਣ ਦਾ ਕੰਮ ਕਰਦੀ ਹੈ, ਪਰ ਹਾਲੇ ਤੱਕ ਇਹਦੇ ਵਿੱਚ ਪਾਣੀ ਜਿਹੜਾ ਘੱਟ ਦਿਖਾਇਆ ਜਾ ਰਿਹਾ। ਪਰ ਲੋਕਾਂ ਦੇ ਮਨਾਂ ਦੇ ਵਿੱਚ ਡਰ ਹਾਲੇ ਤੱਕ ਇੰਨਾ ਜ਼ਿਆਦਾ ਹੈ ਕਿ ਲੋਕਾਂ ਵੱਲੋਂ ਛੱਤਾਂ ਦੇ ਉੱਤੇ, ਜਿਹੜਾ ਕਹਿ ਲਈਏ ਕੋਠੇ ਦੇ ਉੱਤੇ ਸਮਾਨ ਚੜ੍ਹਾ ਦਿੱਤਾ ਗਿਆ ਹੈ। ਥੱਲੇ ਜਿੰਨਾ ਵੀ ਸਮਾਨ ਪਿਆ ਸੀਗਾ, ਜਿਹੜੇ ਉਰੇ ਦੇ ਨੇੜੇ ਘਰ ਨੇ, ਵੱਡੀ ਨਦੀ ਦੇ ਨਾਲ ਲੱਗਦੇ ਘਰ ਨੇ, ਉਹਨਾਂ ਨੇ ਜਿਹੜਾ ਸਮਾਨ ਕੋਠਿਆਂ ਤੇ ਰੱਖ ਲਿਆ। ਉਹਦੇ ਵੀ ਕੁਝ ਵੀਡੀਓ ਵਿਜ਼ੂਅਲਸ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿਸ ਤਰ੍ਹਾਂ ਇਹ ਜਿਹੜੇ ਸਾਰੇ ਲੋਕ ਨੇ, ਇਹ ਡਰੇ ਪਏ ਨੇ ਇਸ ਵੇਲੇ ਇਸ ਕਰਕੇ ਕਿਉਂਕਿ ਨਾ ਤਾਂ ਬਾਅਦ ਦੇ ਵਿੱਚ ਮੁਆਵਜ਼ੇ ਦਿੱਤੇ ਜਾਂਦੇ ਨੇ, ਪਰ ਮੁਆਵਜ਼ੇ ਦੀ ਵੱਡੀ ਵੱਡੀ ਗੱਲਾਂ ਜ਼ਰੂਰ ਕੀਤੀਆਂ ਜਾਂਦੀਆਂ ਨੇ। ਉਹ ਇਸ ਕਰਕੇ ਕੀਤੀਆਂ ਜਾਂਦੀਆਂ ਨੇ ਕਿਉਂਕਿ ਜਿਹੜੀ ਲੋਕਾਂ ਨੂੰ ਇੱਕ ਲੋਲੀਪੌਪ ਦੇਣ ਦੀ ਆਦਤ ਜਿਹੜੀ ਪੰਜਾਬ ਸਰਕਾਰ ਨੂੰ ਪਈ ਹੋਈ ਹੈ, ਉਹ ਐਜ਼ it is ਜਿਹੜੀ ਚੱਲਦੀ ਆ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇੱਕ ਤਸਵੀਰ ਇਹਦੇ ਨਾਲ ਅਸੀਂ ਜੋੜ ਕੇ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿਸ ਦੇ ਵਿੱਚ ਇੱਕ ਬਹੁਤ ਵੱਡਾ ਸੀਵਰੇਜ ਦਾ ਜਿਹੜਾ ਪਾਈਪ ਹੈ, ਉਹ ਖੁੱਲ੍ਹਾ ਪਿਆ ਹੈ। ਜੇਕਰ ਵੱਡੀ ਨਦੀ ਅੱਧੀ ਵੀ ਭਰਦੀ ਹੈ, ਤਾਂ ਵੀ ਇਹ ਜਿਹੜਾ ਸਾਰਾ ਏਰੀਆ ਹੈਗਾ, ਇਹ ਹੜ੍ਹ ਨਾਲ ਪ੍ਰਭਾਵਿਤ ਹੋ ਜਾਵੇਗਾ, ਕਿਉਂਕਿ ਉਹਦੇ ਵਿੱਚ ਜਿਹੜੀ ਪਾਈਪ ਰਾਹੀਂ ਜਿਹੜਾ ਪਾਣੀ ਉਹ ਬਾਹਰ ਆਏਗਾ। ਇੱਧਰ ਇੱਕ ਤਸਵੀਰਾਂ ਇਹ ਵੀ ਨੇ ਕਿ ਇੱਥੇ ਜਿਹੜੀ ਬੋਰੀਆਂ ਰੱਖੀਆਂ ਗਈਆਂ ਨੇ ਮਿੱਟੀ ਦੇ ਨਾਲ ਭਰ ਕੇ, ਤਾਂ ਜੋ ਉਸ ਜਿਹੜਾ ਸੀਵਰੇਜ ਹੋਲ ਹੈ ਜਾਂ ਜਿਹੜੀ ਸੀਵਰੇਜ ਪਾਈਪ ਹੈ, ਉਸ ਨੂੰ ਬੰਦ ਕੀਤਾ ਜਾ ਸਕੇ। ਸੋ ਕੀ ਕਹਿਣਾ ਇੱਥੇ ਦੇ ਲੋਕਾਂ ਦਾ, ਉਹਨਾਂ ਨਾਲ ਵੀ ਇੱਕ ਵਾਰ ਥੱਲੇ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੋ ਬਿਲਕੁਲ ਇੱਥੇ ਦੇ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਇਹਨਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੇ। ਸੋ ਬਾਈ ਜੀ, ਕੀ ਮਾਹੌਲ ਹੈ ਇਸ ਵੇਲੇ ਦਾ, ਕਿੰਨਾ ਕੁ ਡਰ ਹੈ ਤੁਹਾਡੇ ਮਨਾਂ ਦੇ ਵਿੱਚ?
इधर तो सर पानी आने का माहौल हैगा, ये खुला हुआ है।
इस करके डर हुआ है। अपना जो भीगने वाला थोड़ा सा सामान है, वो हमने छत पे चढ़ा लिया है, बाकी पानी आजकल तक आ जाएगा, तो इस करके परेशानियां हैं। 2023 में बाढ़ आई थी तो हमें सरकार ने कुछ नहीं दिया था, कम से कम सारा खराब हो गया था।
तो अभी कैसे, मतलब सामान ऊपर चढ़ाया डर के मारे?
डर के मारे चढ़ाया हुआ है अभी सामान की, क्योंकि पानी कल बोल के गए थे कि पानी आएगा, इस करके डर के चढ़ाए हुए हैं।
ਤੇ ਸਰਕਾਰ ਵੱਲੋਂ ਕੋਈ ਮੁਆਵਜ਼ੇ ਦਿੱਤੇ ਗਏ ਪੁਰਾਣਾ ਜਿਹੜਾ ਨੁਕਸਾਨ ਹੋਇਆ ਸੀਗਾ ਤੁਹਾਡਾ?
नहीं, सरकार के कोई मुआवजा नहीं दिया था, पुराना जो नुकसान हुआ था।
ਤੇ ਜਿਹੜੇ ਆ ਪਿੱਛੇ ਹਾਲਾਤ ਬਣੇ ਹੋਏ ਨੇ, ਇਹਦੇ ਨਾਲ ਬਿਮਾਰੀਆਂ ਦਾ ਵੀ ਖਤਰਾ ਹੈਗਾ ਤੁਹਾਨੂੰ, ਆ ਜਿਹੜਾ ਪਾਣੀ, ਗੰਦਾ ਪਾਣੀ ਪਿਆ?
हाँ, गंदा पानी ਪਿਆ ਹੈਗਾ, इससे ਮੱਛਰ ਜੋ ਹੁੰਦੇ ਆ ਤੇ ਬਿਮਾਰੀਆਂ, ਬੱਚੇ ਬਿਮਾਰ ਹੁੰਦੇ ਹੈਗੇ।
ਤੇ ਇਹ ਕਿਹੜਾ ਇਲਾਕਾ ਕਿਹੜਾ ਪੈਂਦਾ, ਇੱਕ ਵਾਰ ਇਹ ਦੱਸੋ।
ਇਹ ਛੋਟੀ ਰਾਈ ਮਾਜਰੇ।
ਛੋਟੇ ਰਾਈ ਮਾਜਰਾ ਦੇ ਵਿੱਚ ਇਸ ਵੇਲੇ ਇਹ ਹਾਲਾਤ ਨੇ ਕਿ ਹੜ੍ਹ ਕਦੇ ਵੀ ਆ ਸਕਦਾ ਹੈ। ਤੁਹਾਨੂੰ ਇਸੀ ਚੀਜ਼ ਦਾ ਡਰ ਹੈ, ਇਸ ਦੇ ਡਰ ਦੇ ਮਾਰੇ ਤੁਸੀਂ ਜਿਹੜਾ ਸਮਾਨ ਹੈਗਾ ਉਹ ਛੱਤਾਂ ਉੱਤੇ ਚੜਾਇਆ।
छत के ऊपर चढ़ा रखा है।
ਸੋ ਬਿਲਕੁਲ, ਕੀ ਨਾਮ ਹੈ ਤੁਹਾਡਾ?
राम जी।
ਹਾਂਜੀ?
राम जी।
तो क्या माहौल चल रहा है इस ਵੇਲੇ यहाँ पर?
माहौल तो आप लोग देख ही रहे हो क्या चल रहा है।
नहीं, डर का माहौल है इस वक्त?
डर भी लगता है, नहीं भी लगता है। एक बार आ ही चुकी है, अब दोबारा आएगी तो फिर बह जाएगा, और क्या होगा।
सरकार या प्रशासन से कोई
सरकार हमें क्या देगी जब हमारा यहाँ का वोटर आईडी कार्ड ही नहीं है, तो सरकार हमें क्या देगी?
वोटर आईडी कार्ड नहीं है, पर आपके पास मकान जरूर है यहाँ पर।
मकान भी नहीं है, किराए पे रहते हैं ना।
तो सहूलतें क्या दी जाती हैं आपको यहाँ पे?
सहूलतें जी पता नहीं, क्या बताएं।
ਸੋ ਬਿਲਕੁਲ ਇਹ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਹੈਰਾਨੀਜਨਕ ਤਸਵੀਰਾਂ ਨੇ। ਇੱਕ ਵਾਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਦੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਨ, ਜਿੱਥੇ ਜਦੋਂ ਡਾਇਰੀਆ ਫੈਲਦਾ ਹੈ ਜਾਂ ਕੋਈ ਜਿਹੜੀ ਬਿਮਾਰੀ ਹੈਗੀ ਉਹ ਵੱਡਾ ਪ੍ਰਭਾਵ ਕਰਦੀ ਹੈ ਪਟਿਆਲਾ ਨਿਵਾਸੀਆਂ ਤੇ, ਤਾਂ ਕੀ ਇਸ ਤੋਂ ਪਹਿਲਾਂ ਪ੍ਰੀਵੈਂਸ਼ਨ ਨਹੀਂ ਕੀਤੀ ਜਾ ਸਕਦੀ? ਜਿਹੜੀ ਬਿਮਾਰੀ ਹੈ ਉਸ ਨੂੰ ਨਹੀਂ ਰੋਕਿਆ ਜਾ ਸਕਦਾ ਇਹ ਇੱਥੇ ਦੀ ਸਾਫ਼ ਸਫਾਈ ਕਰਕੇ? ਇਹ ਗਰੀਬ ਲੋਕ ਜਿਹੜੇ ਪ੍ਰਵਾਸੀ ਨੇ, ਜਿਹੜੇ ਬਾਹਰੋਂ ਆ ਕੇ ਉਰੇ ਰਹਿ ਰਹੇ ਨੇ, ਉਹਨਾਂ ਵਾਸਤੇ ਕਿੰਨਾ ਵੱਡਾ ਜਿਹੜਾ ਕਹਿ ਲਈਏ ਕਿ ਡਰ ਦਾ ਮਾਹੌਲ ਹੈ ਉਰੇ ਕਿ ਛੋਟੇ ਛੋਟੇ ਮਾਸੂਮ ਬੱਚੇ ਕਦੇ ਵੀ ਬਿਮਾਰ ਹੋ ਸਕਦੇ ਨੇ। ਇੱਕ ਤਸਵੀਰਾਂ ਉੱਧਰ ਵੀ ਦਿਖਾਉਣ ਦੀਆਂ ਕੋਸ਼ਿਸ਼ ਕਰ ਰਿਹਾ ਤੁਹਾਨੂੰ ਕਿ ਜਿਹੜਾ ਇਹ ਪਾਈਪ ਹੈਗੀ ਜਿਹੜੀ ਵੱਡੀ ਨਦੀ ਨੂੰ ਜਾ ਕੇ ਜੁੜਦੀ ਹੈ, ਉੱਥੇ ਦੇ ਮਾਹੌਲ ਕੀ ਕਹਿੰਦੇ ਨੇ। ਆਹ ਤਸਵੀਰਾਂ ਤੁਸੀਂ ਧਿਆਨ ਨਾਲ ਦੇਖੋ ਕਿ ਜੇਕਰ ਵੱਡੀ ਨਦੀ ਅੱਧੇ ਲੈਵਲ ਤੇ ਵੀ ਪਹੁੰਚੇਗੀ ਤਾਂ ਅੱਧੇ ਲੈਵਲ ਤੋਂ ਇਹ ਪਾਣੀ ਜਿਹੜਾ ਸਾਰਾ ਇਸ ਏਰੀਆ ਨੂੰ, ਛੋਟੀ ਰਾਈ ਮਾਜਰਾ ਨੂੰ ਕਹਿ ਲਈਏ ਕਿ ਹੜ੍ਹ ਪ੍ਰਭਾਵਿਤ ਕਰ ਦੇਵੇਗਾ, ਕਿਉਂਕਿ ਜਿਹੜੀ ਅੱਧੀ ਨਦੀ ਭਰਦੇ ਹੀ ਇਹ ਪਾਈਪ ਦੇ ਵਿੱਚੋਂ ਪਾਣੀ ਆਣਾ ਬੈਕ ਹੋ ਜਾਏਗਾ। ਤਾਂ ਹੀ ਤੁਹਾਨੂੰ ਅਸੀਂ ਪਹਿਲਾਂ ਵੀ ਦਿਖਾਇਆ ਸੀ, ਉਹ ਜਿਹੜੀ ਬੋਰੀਆਂ ਪਈਆਂ ਨੇ ਮਿੱਟੀ ਦੇ ਨਾਲ ਭਰੀ ਹੋਈ, ਉਹ ਇਸੀ ਕਰਕੇ ਹੈ। ਇਹ ਲੋਕ ਆਪਣੇ ਮਿਹਨਤ ਦੇ ਪੈਸਿਆਂ ਤੋਂ ਲਿਆ ਕੇ ਇਹ ਬੋਰੀਆਂ ਰੱਖਦੇ ਨੇ ਉਰੇ ਤਾਂ ਜੋ ਪਾਣੀ ਨੂੰ ਰੋਕਿਆ ਜਾ ਸਕੇ। ਸੋ ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ। ਸਰਕਾਰ ਤੇ ਪ੍ਰਸ਼ਾਸਨ ਲੋਲੀਪੌਪ ਦੇਣ ਤੋਂ ਇਲਾਵਾ ਆਮ ਜਨਤਾ ਨੂੰ ਹੋਰ ਕੁਝ ਨਹੀਂ ਕਰਦੀ। ਉਰੇ ਹੁਣ ਕੀ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ, ਇਹ ਆਪਣੇ ਆਪ ਦੇ ਵਿੱਚ ਬੜੇ ਵੱਡੇ ਸਵਾਲ ਨੇ। ਸੋ ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।